ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ ਚੈਨਲ Sony Munjal Hayer vlog ਦੇ ਵਿੱਚ। ਅੱਜ ਆਪਾਂ ਕਾਫੀ ਦਿਨਾਂ ਬਾਅਦ ਵੀਡੀਓ ਲੈ ਕੇ ਆਏ ਹਾਂ। ਕੁਝ ਪ੍ਰੋਬਲਮ ਚੱਲ ਰਹੀ ਹੈ ਜਿਨ੍ਹਾਂ ਕਾਰਨ ਆਪਾਂ ਵੀਡੀਓ ਨਹੀਂ ਬਣਾ ਰਹੇ ਸੀ ਤੇ ਅੱਜ ਆਪਾਂ ਵੀਡੀਓ ਲੈ ਕੇ ਆਏ ਹਾਂ। ਆਪਣੇ ਕੋਲ ਘਰ ਵਿੱਚ ਦੇਖੋ ਡੱਬੇ ਪਏ ਹੁੰਦੇ ਬੂਟਾਂ ਵਾਲੇ, ਇਹ ਹਰ ਘਰ ਵਿੱਚ ਡੱਬੇ ਪਏ ਹੁੰਦੇ ਹਨਾ। ਜਦੋਂ ਆਪਾਂ ਕੋਈ ਵੀ ਨਵੇਂ ਸ਼ੂ ਵਗੈਰਾ ਲੈ ਕੇ ਆਉਂਦੇ ਆ ਤੇ ਡੱਬੇ ਆਪਣੇ ਕੋਲ ਪਏ ਹੁੰਦੇ ਆ ਤੇ ਕੁਛ ਆਪਾਂ ਡੱਬੇ ਵੇਸਟ ਕਰਕੇ ਸੱਟ ਦਿੰਦੇ ਆ। ਆਪਾਂ ਕੁਛ ਦੇ ਆਈਡੀਆ ਦੱਸਦੇ ਆ ਜੇ ਇੱਕ ਦੋ ਵੀ ਜਿਨ੍ਹਾਂ ਨਾਲ ਕਿ ਆਪਾਂ ਇਹਨਾਂ ਦੁਬਾਰਾ ਯੂਜ਼ ਕਰ ਸਕਦੇ ਆ। ਪਹਿਲਾ ਆਈਡੀਆ ਤਾਂ ਇਹੀ ਹੈ, ਤੁਸੀਂ ਇਹਦਾ ਢੱਕਣ ਖੋਲੋ, ਤੁਸੀਂ ਬੂਟ ਸੈੱਟ ਕਰਕੇ ਰੱਖਣੇ ਆ, ਢੱਕਣ ਨੂੰ ਥੱਲੇ ਰੱਖੋ, ਇਦਾਂ ਰੱਖੋ, ਇਹਦੇ ਵਿੱਚ ਤੁਸੀਂ ਸੈੱਟ ਕਰਕੇ ਬੂਟ ਰੱਖ ਸਕਦੇ ਹੋ। ਇਹਦੇ ਉੱਪਰ ਇਸੇ ਤਰੀਕੇ ਨਾਲ ਦੂਜਾ ਤੁਸੀਂ ਬਾਕਸ ਰੱਖ ਦਿਓ ਤੇ ਇਦਾਂ ਤੁਹਾਡਾ ਸ਼ੂ ਰੈਕ ਵਧੀਆ ਬਣ ਜਾਣਾ। ਇੱਕ ਆਈਡੀਆ ਤਾਂ ਆਪਾਂ ਤੁਹਾਨੂੰ ਇਹ ਦੇਣ ਲੱਗੇ ਆ, ਠੀਕ ਆ ਕਿ ਨਹੀਂ? ਦੂਜਾ ਆਈਡੀਆ ਕੀ ਆ, ਉਹ ਆਪਾਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਆ। ਦੂਜਾ ਆਈਡੀਆ ਕਿਹੜਾ ਆਪਾਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਆ? ਪਹਿਲਾ ਆਈਡੀਆ ਆਪਾਂ ਤੁਹਾਨੂੰ ਦੱਸਤਾ, ਦੂਜਾ ਆਈਡੀਆ ਆਪਣੇ ਕੋਲ ਇਹ ਹੈ, ਜਿਹੜਾ ਕਿ ਇਸ ਦਾ ਢੱਕਣ ਆ, ਇਸ ਦੀ ਆਪਾਂ ਕਟਿੰਗ ਕਰਾਂਗੇ। ਢੱਕਣ ਦੀ ਡੱਬਾ ਇਸ ਤਰ੍ਹਾਂ ਹੀ ਰੱਖਾਂਗੇ, ਇਸ ਡੱਬੇ ਦੀ ਜਿਹੜਾ ਢੱਕਣ ਆ ਇਸ ਦੀ ਆਪਾਂ ਕਟਿੰਗ ਕਰਾਂਗੇ। ਇੱਥੋਂ ਆਪਾਂ ਵਿਚਾਲਿਓਂ ਕੱਟ ਲਾਂਗੇ। ਪਹਿਲਾਂ ਮੈਂ ਕੈਂਚੀ ਨਾਲ ਹੀ ਕੱਟਣ ਲੱਗੀ, ਤੁਸੀਂ ਅੰਦਾਜ਼ੇ ਨਾਲ ਕੱਟ ਲੈਣਾ ਜੀ। ਆਪਾਂ ਜਿਹੜੇ ਡੱਬੇ ਦੇ ਢੱਕਣ ਸੀ ਉਹਨੂੰ ਆਪਾਂ ਕੱਟ ਲਿਆ। ਇਸ ਦੇ ਅਕੋਰਡਿੰਗ ਕੱਟਣ, ਜਿੰਨੀ ਲੈਂਥ ਇਹਦੀ ਲੰਬਾਈ ਆ, ਉੱਚਾ ਹਨਾ, ਉਸ ਹਿਸਾਬ ਨਾਲ ਆਪਾਂ ਢੱਕਣ ਕੱਟਣੇ ਸੀ, ਉਹ ਆਪਾਂ ਕੱਟ ਲਿਆ। ਹੁਣ ਆਪਾਂ ਕੀ ਕਰਨਾ, ਇਹਨਾਂ ਨੂੰ ਇਸ ਤਰੀਕੇ ਨਾਲ ਦੋਨਾਂ ਨੂੰ ਇਹਦੇ ਵਿੱਚ ਆਪਾਂ ਐਡ ਕਰ ਦਾਂਗੇ। ਤੁਸੀਂ ਦੇਖੋ ਇਹਦੇ ਦੋ ਖਾਨੇ ਬਣ ਚੁੱਕੇ ਆ ਨਾ, ਬਿਲਕੁਲ ਨਾਲ ਬਿਲਕੁਲ ਸੈੱਟ ਹੋ ਜਾਣਾ। ਤੁਸੀਂ ਇਹ 'ਚ ਸੌਕਸ ਵਗੈਰਾ ਕੁਝ ਵੀ ਵਗੈਰਾ ਰੱਖ ਸਕਦੇ ਹੋ, ਇਦਾਂ ਰੱਖ ਸਕਦੇ ਹੋ, ਠੀਕ ਹੈ ਕਿ ਨਹੀਂ? ਦੋ ਖਾਨੇ ਬਣ ਚੁੱਕੇ ਆ। ਜੇ ਇਦਾਂ ਹੋਰ ਵੀ ਤੁਹਾਨੂੰ ਖਾਨੇ ਚਾਹੀਦੇ ਚੀਜ਼ਾਂ ਰੱਖਣ ਨੂੰ, ਤੁਸੀਂ ਇਹਨਾਂ ਦੀ ਲੈਂਥ ਵਧਾ ਦੇਣੀ ਹੈ ਥੋੜੀ ਥੋੜੀ। ਇਦਾਂ ਤੁਸੀਂ ਆਪਾਂ ਆਹ ਚੀਜ਼ਾਂ ਜਿਵੇਂ ਆਹ ਚੀਜ਼ਾਂ ਨਾਲ ਅਟੈਚ ਕਰ ਦੇਣੀ। ਇੱਥੇ ਆਪਾਂ ਜਿਹੜਾ ਫੈਵੀਕਵਿਕ ਨਾਲ ਤੁਸੀਂ ਫੈਵੀਕਵਿਕ ਲਗਾ ਦਿਓ, ਨਹੀਂ ਲਗਾਉਣੀ ਤੁਸੀਂ ਆਪਣੇ ਕੋਲ ਹੁੰਦੇ ਆ ਸਟੈਪਲਾਈਜ਼ਰ ਹੁੰਦਾ, ਉਹਨਾਂ ਸਟੈਪ ਤੁਸੀਂ ਕਰ ਸਕਦੇ ਹੋ। ਤੇ ਉੱਪਰ ਜਿਹੜੀ ਇਹਦੇ ਵਿੱਚ ਆਪਾਂ ਕੱਟੀ ਹੋਈ ਪੱਟੀ ਇਦਾਂ ਕਰਕੇ ਆਪਾਂ ਇਹਨਾਂ ਨੂੰ ਜੁਆਇੰਟ ਕਰ ਸਕਦੇ ਹਾਂ। ਬਹੁਤ ਹੀ ਵਧੀਆ ਆਪਣਾ ਸ਼ੂ ਰੈਕ ਤੋਂ, ਸ਼ੂ ਵਾਲੇ ਡੱਬਿਆਂ ਤੋਂ ਬਹੁਤ ਹੀ ਵਧੀਆ ਚੀਜ਼ ਬਣ ਕੇ ਆਪਣੀ ਤਿਆਰ ਆ। ਇਹਦੇ ਵਿੱਚ ਆਪਾਂ ਤੁਸੀਂ ਕੋਈ ਵੀ ਜਰਾਬਾਂ, ਕੋਈ ਵੀ ਜੁਐਲਰੀ, ਕੁਝ ਵੀ ਤੁਸੀਂ ਰੱਖ ਸਕਦੇ ਹੋ, ਡੱਬੇ ਬਣ ਸਕਦੇ ਆ, ਠੀਕ ਆ ਕਿ ਨਹੀਂ? ਬਾਕੀ ਆਪਾਂ ਹੋਰ ਵੀ ਤਰੀਕਾ ਤੁਹਾਨੂੰ ਦੱਸਦੇ ਆ। ਇਹਨੂੰ ਇਸ ਤਰ੍ਹਾਂ ਪੁੱਠ ਆਹ ਚੀਜ਼ ਆ ਜਿਹੜੀ ਆਹ ਵਾਲੀ ਚੀਜ਼ ਥੱਲੇ ਰੱਖ ਦੇਣੀ ਇਸ ਤਰ੍ਹਾਂ। ਇਸ ਚੀਜ਼ ਨੂੰ ਕੱਟ ਕੇ ਤੁਸੀਂ ਇਹਦੇ ਅਕੋਰਡਿੰਗ ਕੱਟ ਮਾਰ ਕੇ ਤੁਸੀਂ ਇਦਾਂ ਕਰ ਦੇਣਾ, ਇੱਧਰੋਂ ਆਏ ਰੱਖਣਾ ਬਣ ਜਾਣਾ, ਆਹ ਵਾਲਾ ਰੱਖਣਾ, ਆਹ ਵਾਲਾ ਰੱਖਣਾ, ਤਿੰਨ ਤਿੰਨ ਖੁੰਝੇ ਵਾਲਾ ਰੱਖਣਾ ਬਣ ਜਾਣਾ। ਇਹਦੇ ਵਿੱਚ ਤੁਸੀਂ ਇਦਾਂ ਕੱਟ ਲਗਾ ਕੇ, ਇਹਦੇ ਵਿੱਚ ਕੱਟ ਲਗਾ ਕੇ ਤੁਸੀਂ ਇਹਦੇ ਵਿੱਚ ਫਿੱਟ ਕਰ ਦੇਣਾ। ਤੇ ਬਿਲਕੁਲ ਹੀ ਇਸ ਡੱਬੇ ਨਾਲ ਬਹੁਤ ਸਾਰੀਆਂ ਚੀਜ਼ਾਂ ਬਣ ਸਕਦੀਆਂ ਏ, ਆਪਾਂ ਬੇਕਾਰ ਸਮਝ ਕੇ ਸੱਟ ਦਿੰਦੇ ਇਹਨਾਂ ਡੱਬਿਆਂ ਨੂੰ। ਤੇ ਇਸ ਤਰੀਕੇ ਤੁਸੀਂ ਇਹਦੇ ਵਿੱਚ ਜਰਾਬਾਂ ਰੱਖ ਦਿਓ, ਰੁਮਾਲ ਰੱਖ ਦਿਓ, ਕੋਈ ਵੀ ਚੀਜ਼ ਹੈ ਛੋਟੇ ਹੈ ਨਾ ਬੱਚਿਆਂ ਦੀਆਂ ਆਪਣੀਆਂ ਬਨੈਣਾਂ ਹੁੰਦੀਆਂ, ਉਹ ਚੀਜ਼ਾਂ ਤੁਸੀਂ ਇਸ ਡੱਬੇ ਦੇ ਵਿੱਚ ਇਦਾਂ ਸੈੱਟ ਕਰਕੇ ਰੱਖ ਸਕਦੇ ਹੋ। ਆਹ ਚੀਜ਼ਾਂ ਨੂੰ ਤੁਸੀਂ ਬਣਾ ਸਕਦੇ ਹੋ। ਇੱਥੋਂ ਆਪਾਂ ਇਹਨਾਂ ਨੂੰ ਸਟੈਪ ਕਰ ਸਕਦੇ ਹਾਂ ਇਸ ਤਰੀਕੇ ਨਾਲ ਪਾ ਕੇ। ਮੈਂ ਤੁਹਾਨੂੰ ਸਟੈਪ ਕਰਕੇ ਦਿਖਾਉਂਦੀ ਹਾਂ ਪਹਿਲਾਂ ਸਟੈਪਲਾਈਜ਼ਰ ਨਾਲ। ਦਾ ਸਟੈਪਲਾਈਜ਼ਰ ਲੈਣਾ, ਇਹਦੇ ਨਾਲ ਕੀ ਆਪਾਂ ਇੱਧਰਲੇ ਪਾਸੇ ਇਸ ਚੀਜ਼ ਨੂੰ ਸਟੈਪ ਕਰ ਦਾਂਗੇ, ਬਿਲਕੁਲ ਨਾਲ ਜੁਆਇੰਟ ਹੋ ਜੇ ਇਦਾਂ ਕਰਕੇ। ਦੇਖੋ, ਬਿਲਕੁਲ ਲੱਗ ਚੁੱਕਿਆ। ਇਸੇ ਤਰ੍ਹਾਂ ਆਪਾਂ ਦੂਜੀ ਸਾਈਡ ਇਹਨੂੰ ਸਟੈਪ ਕਰਾਂਗੇ। ਇਦਾਂ। ਹਾਂਜੀ, ਤੁਸੀਂ ਦੇਖ ਸਕਦੇ ਹੋ ਉਹਦੇ ਸਾਈਡ ਤੋਂ ਆਪਾਂ ਇਹਨਾਂ ਨੂੰ ਸਟੈਪ ਕਰ ਚੁੱਕੇ ਆ, ਬਿਲਕੁਲ ਸੈੱਟ ਹੋ ਚੁੱਕਿਆ ਇੱਧਰੋਂ ਵੀ ਤੇ ਇੱਧਰੋਂ ਵੀ। ਇਸੇ ਤਰ੍ਹਾਂ ਆਪਾਂ ਆਹ ਚੀਜ਼ ਨੂੰ ਸੈੱਟ ਕਰ ਲਾਂਗੇ। ਹਾਂਜੀ, ਆਪਾਂ ਡੱਬੇ ਤੇ ਸਟੈਪਲਾਈਜ਼ਰ ਲਾਤੇ ਆ, ਤੁਸੀਂ ਦੇਖ ਸਕਦੇ ਹੋ ਸਾਈਡਾਂ ਤੇ ਬਿਲਕੁਲ ਸੈੱਟ ਹੋ ਚੁੱਕਾ। ਤੁਸੀਂ ਇਸ ਤਰ੍ਹਾਂ ਵੀ ਤੁਹਾਨੂੰ ਖੜਾ ਕਰਕੇ ਇਸ ਤਰ੍ਹਾਂ ਵੀ ਤੁਸੀਂ ਕੋਈ ਚੀਜ਼ ਰੱਖ ਸਕਦੇ ਹੋ ਇਹਦੇ ਵਿੱਚ, ਤੇ ਜਾਂ ਤੁਸੀਂ ਇਸ ਤਰ੍ਹਾਂ ਕੋਈ ਚੀਜ਼ ਰੱਖਣੀ ਚਾਹੋ, ਦੋਨਾਂ 'ਚ ਜਿਵੇਂ ਮਰਜ਼ੀ ਰੱਖ ਸਕਦੇ ਹੋ। ਇਸ ਤਰ੍ਹਾਂ ਡੱਬੇ ਦਾ ਆਪਾਂ ਬੇਕਾਰ ਸਮਝ ਕੇ ਸਿੱਟਣਾ ਸੀ ਤਾਂ ਕਿੰਨੀ ਵਧੀਆ ਆਪਾਂ ਚੀਜ਼ ਬਣਾਤੀ ਆ। ਕੋਈ ਵੀ ਚੀਜ਼ ਤੁਸੀਂ ਮਰਜ਼ੀ ਰੱਖ ਸਕਦੇ ਹੋ, ਸੌਕਸ ਵਗੈਰਾ, ਆਪਣੀਆਂ ਬਨੈਣਾਂ ਵਗੈਰਾ, ਕੁਛ ਵੀ ਰੁਮਾਲ ਵਗੈਰਾ ਇਹਦੇ ਵਿੱਚ ਤੁਸੀਂ ਰੱਖ ਸਕਦੇ ਹੋ, ਜਾਂ ਹੋਰ ਕੋਈ ਸਮਾਨ ਜਿਵੇਂ ਇਦਾਂ ਕਰਕੇ ਤੁਸੀਂ ਇਹਦੇ ਵਿੱਚ ਕੋਈ ਵੀ ਆਪਣਾ ਪਰਫਿਊਮ ਵਗੈਰਾ, ਕੋਈ ਹੋਰ ਜੁਐਲਰੀ ਵਗੈਰਾ ਕੁਝ ਵੀ ਰੱਖ ਸਕਦੇ ਇਦਾਂ ਡੱਬੇ ਦੇ ਵਿੱਚ। ਇਹ ਕਲਵਾਰੀ ਬਾਕਸ ਦੇ ਵਾਂਗੂ ਇਹ ਬਣ ਚੁੱਕਿਆ ਤੇ ਤੁਸੀਂ ਲਾ ਦਿਓ, ਕੋਈ ਵੀ ਕੱਪੜਾ ਲਾ ਦਿਓ, ਕੁਝ ਵੀ ਲਾ ਸਕਦੇ ਹੋ। ਡੈਕੋਰੇਸ਼ਨ ਕਰ ਲਈ ਤੁਸੀਂ ਆਪਣਾ ਪੇਪਰ ਵੀ ਵਗੈਰਾ ਕੁਝ ਵੀ ਲਗਾ ਸਕਦੇ ਹੋ। ਜੇ ਤੁਹਾਨੂੰ ਸਾਡਾ ਅੱਜ ਦਾ ਆਈਡੀਆ ਵਧੀਆ ਲੱਗਿਆ ਡੱਬੇ ਦਾ, ਜੇ ਆਪਾਂ ਸ਼ੂਅ ਦਾ ਡੱਬੇ ਹੁੰਦੇ ਉਹਨਾਂ ਨੂੰ ਬੇਕਾਰ ਸਮਝ ਕੇ ਸੱਟ ਦਿੰਦੇ ਆ, ਵੀ ਇਸ ਤਰ੍ਹਾਂ ਆਪਾਂ ਯੂਜ਼ ਕਰ ਲਈਏ। ਜੇ ਆਈਡੀਆ ਵਧੀਆ ਲੱਗਿਆ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ। ਮਿਲਦੇ ਆਪਾਂ ਕੱਲ ਨੂੰ ਕਿਸੇ ਨੈਕਸਟ ਵੀਡੀਓ ਜਾਂ ਬਲੌਗ ਦੇ ਵਿੱਚ। Bye bye.